ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਸੀਨੀਅਰ ਆਗੂ ਅਹਬਾਬ ਗਰੇਵਾਲ ਪਾਰਟੀ ਤੋਂ ਨਾਰਾਜ਼ ਚੱਲ ਰਹੇ ਹਨ। ਇਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਆਪਣੇ ਫੇਸਬੁੱਕ ਪੇਜ ਤੋਂ ਆਮ ਆਦਮੀ ਪਾਰਟੀ ਦਾ ਲੋਗੋ ਹਟਾ ਦਿੱਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਵੱਲੋਂ ਆਪਣੇ WhatsApp app ਤੋਂ ਕੇਜਰੀਵਾਲ ਦੀ ਡੀਪੀ ਦੀ ਫੋਟੋ ਵੀ ਹਟਾ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਮੰਨਿਆ ਜਾ ਸਕਦਾ ਹੈ ਕਿ ਉਹ ਕਾਫੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਹਨ। ਲੁਧਿਆਣਾ ਲੋਕ ਸਭਾ ਤੋਂ ਅਹਬਾਬ ਗਰੇਵਾਲ ਨੇ ਦਾਅਵਾ ਵੀ ਪੇਸ਼ ਕੀਤਾ ਸੀ ਕਿ ਉਹ ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਮੰਨੇ ਜਾ ਸਕਦੇ ਹਨ, ਪਰ ਆਖਿਰ ਮੌਕੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਕੇਂਦਰੀ ਹਲਕੇ ਤੋਂ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਟਿਕਟ ਦੇਣ ਤੋਂ ਬਾਅਦ ਅਹਬਾਬ ਗਰੇਵਾਲ ਲਗਾਤਾਰ ਨਾਰਾਜ਼ ਚੱਲ ਰਹੇ ਹਨ, ਜਿਸ ਨੂੰ ਲੈ ਕੇ ਜਿੱਥੇ ਵਿਰੋਧੀ ਪਾਰਟੀਆਂ ਨੇ ਸਵਾਲ ਖੜ੍ਹੇ ਕੀਤੇ ਹਨ, ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਸਫਾਈ ਦਿੰਦਿਆਂ ਕਿਹਾ ਕਿ ਪਾਰਟੀ ਕੁਤੁਬ ਮੀਨਾਰ ਦੀ ਤਰ੍ਹਾਂ ਹੈ ਅਤੇ ਉਹਨਾਂ ਨੂੰ ਸਭ ਪਤਾ ਹੁੰਦਾ ਹੈ ਕਿ ਕਿੱਥੇ ਕੀ ਚੱਲ ਰਿਹਾ। ਪਾਰਟੀ ਨੇ ਸੋਚ ਸਮਝ ਕੇ ਹੀ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਟਿਕਟ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅਸ਼ੋਕ ਪ੍ਰੈਸ਼ਰ ਪੱਪੀ ਦਾ ਸਾਰੇ ਦੇ ਨਾਲ ਹੀ ਚੰਗਾ ਵਿਵਹਾਰ ਹੈ ਅਤੇ ਹਾਈ ਕਮਾਨ ਦਾ ਵੀ ਇਹੀ ਫੈਸਲਾ ਹੈ। ਉਹਨਾਂ ਨੇ ਕਿਹਾ ਕਿ ਫਿਰ ਵੀ ਅਸੀਂ ਉਹਨਾਂ ਨੂੰ ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਮਨਾਉਣ ਜਾਵਾਂਗੇ।
ਹਟਾ ਲਿਆ ਹੈ, ਲਗਾਤਾਰ ਨਾਰਾਜ਼ ਚੱਲ ਰਹੇ ਨੇ।
ਆਮ ਆਦਮੀ ਪਾਰਟੀ, ਮੈਂ ਤਾਂ ਬਾਰ-ਬਾਰ ਕਹਿੰਦਾ ਹੁੰਦਾ ਵੀ ਇੱਕ ਝੂਠ ਤੇ ਫਰੇਬ ਦੀ ਪਾਰਟੀ ਹੈ, ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਵਿੱਚ ਆਈ ਹੈ, ਜਿਨ੍ਹਾਂ ਨੇ ਵੋਟਾਂ ਜਿਹੜੀਆਂ ਲਈਆਂ ਸਾਡੇ ਦੁੱਖ ਦਰਦ ਜ਼ਖਮਾਂ ਦੇ ਉੱਤੇ ਨਮਕ ਛਿੜਕ ਕੇ ਲਈਆਂ। ਹੁਣ ਸਾਰੇ ਬੰਦੇ ਟੁੱਟ ਰਹੇ ਆ। ਉਮੀਦਾਂ ਜਿਹੜੇ ਕਹਿੰਦੇ ਸੀ ਆਮ ਲੋਕਾਂ ਨੂੰ ਟਿਕਟ ਦੇਵਾਂਗੇ, ਹੁਣ ਅਹਬਾਬ ਜੀ ਵਰਗੇ, ਜੱਸੀ ਖੰਗੂੜਾ ਜੀ ਵਰਗੇ ਮਗਰ ਲੱਗੇ ਰਹੇ, ਆਪਣੇ ਹੋਟਲਾਂ ਉੱਤੇ ਬੋਰਡ ਲਾਤੇ, ਆਪਣਾ ਘਰਾਂ ਤੇ ਲਾਤੇ। ਉਹਨਾਂ ਨੇ ਕਿਹਾ ਵੀ ਪਤਾ ਨਹੀਂ ਹੋਊਗੀ, ਪਰ ਇਹ ਖਾਸ ਬੰਦਿਆਂ ਦੀ ਪਾਰਟੀ ਹੈ। ਹੁਣ ਖਾਸ ਬੰਦੇ ਇਹਦੇ ਤੇ ਚੋਣ ਲਾ ਰਹੇ, ਆਮ ਬੰਦਾ ਕੋਈ ਚੋਣ ਲਾ ਰਿਹਾ, ਐਮਐਲਏ ਲੱਭ ਰਿਹਾ, ਮੰਤਰੀ ਲੱਭ ਰਹੇ ਚੋਣ ਲੜਨ ਵਾਸਤੇ। ਉਹ ਤਾਂ ਪਹਿਲਾਂ ਹੀ ਖਾਸ ਹੋ ਚੁੱਕੇ ਸੀ। ਜਿਹੜਾ ਐਮਐਲਏ ਬਣ ਜਾਵੇ, ਜਿਹੜਾ ਮੰਤਰੀ ਬਣ ਜਾਵੇ, ਖਾਸ ਹੁੰਦਾ, ਆਮ ਨਹੀਂ ਰਹਿੰਦਾ। ਤੇ ਫਿਰ ਆਮ ਘਰਾਂ ਦਾ ਨੌਜਵਾਨਾਂ ਨੂੰ ਕੋਈ ਨਹੀਂ ਲੱਭਿਆ। ਹੁਣ ਇਹਨਾਂ ਦੀ ਪਾਰਟੀ ਤੋਂ ਟੁੱਟ ਹੀ ਇਸੇ ਕਰਕੇ ਰਹੇ ਆ, ਜਿਹੜੇ ਜਿਨ੍ਹਾਂ ਦੇ ਉਮੀਦਾਂ ਸੀ ਕਿ ਅਸੀਂ ਇਸ ਪਾਰਟੀ ਜਾਵਾਂਗੇ, ਸਾਨੂੰ ਸ਼ਾਇਦ ਕੁਝ ਮਿਲ ਜੂਗਾ। ਹਰ ਬੰਦੇ ਨੂੰ ਉਮੀਦ ਹੁੰਦੀ ਹੈ, ਦੇਖੋ ਇੱਕ ਵਰਕਰ ਨੂੰ, ਜ਼ਮੀਨੀ ਵਰਕਰ ਨੂੰ ਉਮੀਦ ਹੁੰਦੀ ਹੈ, ਪਰ ਇਹ ਜ਼ਮੀਨੀ ਵਰਕਰਾਂ ਵਾਲੀ ਪਾਰਟੀ ਨਹੀਂ ਰਹੀ, ਇਹ ਕਰਪਸ਼ਨ ਵਾਲੀ ਤੇ ਖਾਸ ਬੰਦੇ ਦੀ ਪਾਰਟੀ ਬਣ ਕੇ ਰਹਿ ਗਈ।
ਨੇ ਅਹਬਾਬ ਗਰੇਵਾਲ ਨੇ ਅੱਜ ਆਪਣੇ ਪੇਜ ਤੋਂ ਲੋਗੋ ਹਟਾਤਾ ਆਮ ਆਦਮੀ ਪਾਰਟੀ ਦਾ, ਸੋ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਵੀ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਨਾਲ ਲੈ ਕੇ ਚੱਲਿਆ ਜਾ ਰਿਹਾ?
ਦੇਖੋ, ਇਲੈਕਸ਼ਨ ਦੇ ਟਾਈਮ ਦੇ ਉੱਪਰ ਥੋੜ੍ਹਾ ਬਹੁਤ ਇਸ ਤਰ੍ਹਾਂ ਦਾ ਰੋਸ ਹਰ ਪਾਰਟੀ ਦੇ ਅੰਦਰ ਆਉਂਦਾ ਹੀ ਆਉਂਦਾ ਵਾ। ਹਰ ਬੰਦੇ ਨੂੰ ਉਮੀਦ ਹੁੰਦੀ ਹੈ ਕਿ ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਹੋਏ ਕਿ ਐਤਕੀ ਹੋ ਸਕਦਾ ਕਿ ਮੈਨੂੰ ਕੋਈ ਚੋਣ ਲੜਨ ਦਾ ਮੌਕਾ ਮਿਲੇ। ਅਤੇ ਦੇਖੋ, ਪਾਰਟੀ, ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਪਾਰਟੀ ਕੁਤਬ ਮੀਨਾਰ ਆ, ਉਹਨੂੰ ਉੱਪਰ ਬੈਠ ਕੇ ਸਭ ਕੁਝ ਨਜ਼ਰ ਆਉਂਦਾ ਕਿ ਥੱਲੇ ਗਰਾਊਂਡ ਦੇ ਉੱਪਰ ਕੀ ਹੋ ਰਿਹਾ ਵਾ, ਕਿਸ ਤਰ੍ਹਾਂ ਹੋ ਰਿਹਾ। ਪਾਰਟੀ ਜੋ ਵੀ ਡਿਸੀਜਨ ਲੈਂਦੀ ਹੈ, ਹਰ ਵਲੰਟੀਅਰ ਦੇ ਫਾਇਦੇ ਵਾਸਤੇ ਲੈਂਦੀ ਹੈ, ਭਲੇ ਵਾਸਤੇ ਲੈਂਦੀ ਆ ਅਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਫੈਸਲਾ ਲੈਂਦੀ। ਜੋ ਵੀ ਪਾਰਟੀ ਨੇ ਫੈਸਲਾ ਕੀਤਾ, ਬਹੁਤ ਵਧੀਆ ਕੀਤਾ। ਪੱਪੀ ਜੀ ਦਾ ਸਾਰਿਆਂ ਨਾਲ ਤਾਲਮੇਲ ਬਹੁਤ ਵਧੀਆ, ਹਰ ਵਲੰਟੀਅਰ ਦੇ ਨਾਲ ਉਹਨਾਂ ਦਾ ਮੇਲ ਮਿਲਾਪੜਾ ਹੈਗਾ ਵਾ। ਮੇਰੇ ਨਾਲ ਵੀ ਬਹੁਤ ਅੱਛੀ ਅੰਡਰਸਟੈਂਡਿੰਗ ਹੈਗੀ ਆ। ਅਸੀਂ ਪਾਰਟੀ ਦੇ ਇਸ ਡਿਸੀਜਨ ਤੋਂ ਪੂਰੀ ਤਰ੍ਹਾਂ ਖੁਸ਼ ਹਾਂ ਜੀ।
ਪਰ ਅ, ਮਨਾਇਆ ਜਾਊਗਾ ਅਹਬਾਬ ਗਰੇਵਾਲ ਨੂੰ ਜਿਸ ਤਰ੍ਹਾਂ ਨਾਰਾਜ਼ ਚੱਲ ਰਹੇ?
ਦੇਖੋ, ਪਾਰਟੀ ਹਾਈ ਕਮਾਂਡ ਦਾ ਇਹ ਫੈਸਲਾ ਹੈਗਾ ਵਾ, ਪਾਰਟੀ ਹਾਈ ਕਮਾਂਡ ਉਹਨਾਂ ਦੀ ਗੱਲ ਚੱਲ ਰਹੀ ਆ, ਜਿਸ ਤਰ੍ਹਾਂ ਵੀ ਕੋਈ ਨਤੀਜਾ ਨਿਕਲੇਗਾ, ਵਧੀਆ ਨਿਕਲੇਗਾ ਜੀ।
ਠੀਕ ਬਹੁਤ ਲਗਾਤਾਰ ਚੱਲ ਰਹੀਆਂ ਹੈਗੀਆਂ ਲੋਕ ਸਭਾ ਦੀਆਂ, ਸੋ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪੱਪੀ ਜੀ ਲਗਾਤਾਰ ਘੁੰਮ ਰਹੇ ਨੇ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਹੈ, ਕਿੰਨਾ ਕੁ ਜਿਹੜਾ ਚੋਣ ਸਰਗਰਮੀਆਂ ਕਿੱਦਾਂ ਚੱਲ ਰਹੀ ਹੈ?
ਸਭ ਤੋਂ ਪਹਿਲਾਂ ਤੁਹਾਡੇ ਜਿੰਨੇ ਵੀ ਦਰਸ਼ਕ ਇਹ ਚੈਨਲ ਦੇਖ ਰਹੇ ਨੇ, ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਗਰਮੀਆਂ ਸਾਡੀਆਂ ਕਾਫੀ ਤੇਜ਼ ਨੇ। ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਹਰ ਮੀਟਿੰਗ ਦੇ ਵਿੱਚ ਜਾਂਦੇ ਹੋ, ਹਰ ਪਿੰਡਾਂ 'ਚ ਜਾਂਦੇ ਹੋ ਜਿੱਥੇ ਪੱਪੀ ਜਾਂਦੇ ਨੇ, ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ, ਲੋਕਾਂ 'ਚ ਉਤਸ਼ਾਹ ਬਹੁਤ ਹੈਗਾ ਔਰ ਜੋ ਮਾਨ ਸਾਹਿਬ ਜੀ ਨੇ ਦਿੱਤਾ ਹੋਇਆ ਵੀ ਤੇਰਾਂ ਜ਼ੀਰੋ ਵਾਲਾ ਨਾਅਰਾ, ਉਹ ਅਸੀਂ ਪੂਰਾ ਕਰਕੇ ਹਟਾਂਗੇ ਜੀ।
ਜੀ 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 ਤੇ ਸਰ, ਕਿਸ ਤਰ੍ਹਾਂ ਦਾ ਸਮਰਥਨ ਲੋਕਾਂ ਦਾ ਜਿਹੜਾ ਮਿਲ ਰਿਹਾ?
ਲੋਕਾਂ ਸਮਰਥਨ ਬਹੁਤ ਵਧੀਆ। ਤੁਸੀਂ ਦੇਖਿਆ ਹੋਗਾ ਮੀਟਿੰਗਾਂ 'ਚ ਬੇਤਹਾਸ਼ਾ ਲੋਕ ਸੈਂਕੜੇ ਦੀ ਗਿਣਤੀ 'ਚ ਪਹੁੰਚ ਰਹੇ ਨੇ ਔਰ ਸੁਣਦੇ ਵੀ ਨੇ, ਪੱਪੀ ਜੀ ਨੂੰ ਸੁਣਦੇ ਨੇ। ਔਰ ਪੱਪੀ ਜੀ ਨੇ ਆਪਣੇ ਤੌਰ ਦੇ ਉੱਪਰ ਵੀ ਕਈ ਲੋਕਾਂ ਨੂੰ ਗਰੰਟੀ ਦਿੱਤੀਆਂ ਨੇ। ਮੇਨ ਮੁੱਦਾ ਉਹਨਾਂ ਨੇ ਇਸ ਵਾਰ ਫਿਰ ਨਸ਼ੇ ਦਾ ਚੱਕਿਆ ਹੋਇਆ ਵਾ ਕਿ ਉਹਨਾਂ ਨੇ ਆਪਣੇ ਹਲਕੇ ਦੇ ਵਿੱਚੋਂ, ਹਲਕਾ ਸੈਂਟਰ ਦੇ ਵਿੱਚੋਂ ਨਸ਼ੇ 'ਤੇ ਕਾਫੀ ਕੰਟਰੋਲ ਕੀਤਾ ਵਾ। ਅਗਰ ਉਹ ਐਮ ਪੀ ਬਣ ਜਾਂਦੇ ਨੇ ਤਾਂ ਸਾਰੀਆਂ ਨੌ ਤੇ ਨੌ ਵਿਧਾਨ ਸਭਾ ਹਲਕੇ ਵਿੱਚ ਵੀ ਨਸ਼ੇ ਦੇ ਉੱਪਰ ਉਹ ਕੰਮ ਕਰਨਗੇ ਔਰ ਉਹ ਖੁੱਲ੍ਹ ਕੇ ਕੰਮ ਕਰਨਗੇ। ਕਿਸੇ ਕੋਲ ਉਹਨਾਂ ਨੂੰ ਆਪਣੇ ਆਪ ਨੂੰ ਉਹ ਬਿਲਕੁਲ ਨਿਡ ਨਿਡਰ ਸਮਝ ਰਹੇ ਨੇ ਕਿ ਨਸ਼ੇ ਦੇ ਉੱਪਰ ਕੰਟਰੋਲ ਕਰਨਾ ਉਹਨਾਂ ਵਾਸਤੇ ਹੁਣ ਕਾਫੀ ਸੌਖਾ ਹੋ ਗਿਆ, ਕਿਉਂਕਿ ਪਿਛਲੇ ਦੋ ਸਾਲ ਤੋਂ ਉਹ ਇਸ ਦੇ ਉੱਪਰ ਚੰਗੇ ਤਰੀਕੇ ਨਾਲ ਕੰਮ ਕਰ ਰਹੇ ਨੇ।
ਸਰ, ਲੱਗਦਾ ਵੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਅੱਜ ਵੀ ਹੈਗਾ ਹੈ, ਹਜੇ ਵੀ ਜਿਹੜੇ ਆ ਕਿਤੇ ਨਾ ਕਿਤੇ ਕੰਟਰੋਲ ਕਰਨ ਦੀ ਲੋੜ ਹੈਗੀ ਆ। ਪਿਛਲੀਆਂ ਸਰਕਾਰਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਪਰ ਨਸ਼ੇ ਤੇ ਠੱਲ ਨਹੀਂ ਪਾਈ ਹੋਈ।
ਦੇਖੋ, ਸੱਤਰ ਸਾਲ ਦਾ ਤਾਣਾ ਬੁਣਾ ਜਿਹੜਾ ਹੈ ਖਰਾਬ ਚੱਲ ਰਿਹਾ, ਬਣਿਆ ਹੋਇਆ ਹੈਗਾ, ਆਖਰ ਟਾਈਮ ਤਾਂ ਲੱਗੂਗਾ ਨਾ। ਸਿਰਫ ਦੋ ਸਾਲ ਹੋਏ ਆ। ਅਸੀਂ ਤਾਂ ਇਹੀ ਕਹਾਂਗੇ, ਅਸੀਂ ਤਾਂ ਪੈਦਾ ਹੀ ਹੁਣ ਹੋਏ ਹਾਂ ਅਜੇ, ਅਸੀਂ ਤਾਂ ਅਜੇ ਸੀੜੀਆਂ ਚੜ੍ਹ ਰਹੇ ਹਾਂ ਅਤੇ ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਕਾਫੀ ਨਸ਼ੇ ਨੂੰ ਲੈ ਕੇ ਗੰਭੀਰਤਾ ਦੇ ਨਾਲ ਕੰਮ ਕੀਤਾ। ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਨੇ, ਬੜੇ ਗੈਂਗਸਟਰ ਵੀ ਮਰੇ ਨੇ ਔਰ ਤੁਸੀਂ ਦੇਖਿਆ ਹੋਣਾ ਕਾਫੀ ਪ੍ਰੋਗਰੈਸ ਹੋਈ ਆ, ਪਰ ਹੌਲੀ ਹੌਲੀ ਅਸੀਂ ਇਸ ਨੂੰ ਕਾਮਯਾਬੀ ਨਾਲ ਸਿਰੇ ਚੜ੍ਹਾਵਾਂਗੇ ਜੀ।
ਸਰ, ਇੱਕ ਜਿਹੜਾ ਲਗਾਤਾਰ ਵਿਰੋਧੀ ਪਾਰਟੀਆਂ ਨੇ ਉਹ ਕਰਜ਼ੇ ਨੂੰ ਲੈ ਕੇ ਸਵਾਲ ਖੜੇ ਕਰ ਰਹੀਆਂ ਨੇ। ਉਹ ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਬੀਤੇ ਦਿਨੀ ਵੀ ਕਰਜ਼ਾ ਲਿਆ ਗਿਆ, ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹ ਨਹੀਂ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਨਹੀਂ, ਇਸ ਤਰ੍ਹਾਂ ਦਾ ਕੋਈ ਸੀਨ ਨਹੀਂ ਹੈ। ਸਾਡਾ ਜਿਹੜਾ ਰੈਵਨਿਊ ਹੈਗਾ, ਮਾਨਯੋਗ ਸਾਡੇ ਐਫ ਐਮ ਜਿਹੜੇ ਸਾਡੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਚੀਮਾ ਜੀ ਨੇ ਰੈਵਨਿਊ ਦੇ ਵਿੱਚ ਕਾਫੀ ਬੜੋਤਰੀ ਕੀਤੀ ਆ ਅਤੇ ਤੁਸੀਂ ਚੈੱਕ ਕਰਵਾ ਸਕਦੇ ਹੋ ਕਿ ਉਲਟਾ ਸਾਡਾ ਕਰਜ਼ਾ ਘਟਿਆ ਵਾ, ਨਾ ਕਿ ਵਧਿਆ ਵਾ। ਹੁਣ ਤੱਕ ਵਿਆਜ ਦੇ ਨਾਲ ਨਾਲ ਜਿਹੜਾ ਹੈਗਾ ਰੁਪਈਆ ਜੋ ਪਹਿਲਾਂ ਤਿੰਨ ਸੌ ਕਰੋੜ ਦੇ ਆਸ-ਪਾਸ ਸੀਗਾ, ਉਹ ਉਹ ਉਸ ਤੋਂ ਵਿੱਚ ਤੁਸੀਂ ਕਿਤੇ ਵੀ ਪਤਾ ਕਰਾ ਸਕਦੇ ਹੋ, ਉਹ ਘਟਿਆ ਕਰਜ਼ਾ, ਉਹ ਵਧਿਆ ਨਹੀਂ ਗਾ ਜੀ।
ਹੂੰ ਸਰ, ਲਗਾਤਾਰ ਪਰ ਪਿਛਲੀ ਸਰਕਾਰਾਂ ਵੇਲੇ ਵੀ ਕਰਜ਼ਾ ਲਿਆ ਗਿਆ, ਤੁਹਾਡੀ ਸਰਕਾਰ ਵੇਲੇ ਵੀ ਕਰਜ਼ਾ ਲਿਆ ਜਾ ਰਿਹਾ। ਸੋ ਲੱਗਦਾ ਕਿਤੇ ਨਾ ਕਿਤੇ ਆਮਦਨ ਜਿਹੜੀ ਆ ਉਹ ਘੱਟ ਹੈ ਪੰਜਾਬ ਦੀ ਤੇ ਖਰਚੇ ਜਿਹੜੇ ਆ ਉਹ ਲਗਾਤਾਰ ਵੱਧਦੇ ਜਾ ਰਹੇ ਨੇ।
ਦੇਖੋ, ਸਾਡੀ ਸਰਕਾਰ ਲੱਗੀ ਹੋਈ ਹੈ, ਸਾਡੇ ਜਿਹੜੇ ਐਫ ਐਮ ਮੰਤਰੀ ਸਾਹਿਬ ਹੈਗੇ ਨੇ ਹਰਪਾਲ ਚੀਮਾ ਜੀ, ਬਿਲਕੁਲ ਰੈਵਨਿਊ ਵਧਾਉਣ ਵਾਸਤੇ ਹਰ ਤਰੀਕੇ ਦੇ ਨਾਲ ਲੱਗੇ ਹੋਏ ਨੇ। ਕਿਸ ਤਰੀਕੇ ਨਾਲ ਸਰਕਾਰ ਦੀ ਆਮਦਨ ਵੱਧ ਸਕਦੀ ਆ, ਉਹ ਹੌਲੀ ਹੌਲੀ ਸਾਰਾ ਕੰਟਰੋਲ ਕੀਤਾ ਜਾਏਗਾ।